ਸੱਤਾ ਦਿਆਂ ਨਸ਼ਿਆਂ 'ਚ ਆਗੂ ਮਦਹੋਸ਼ ਹੋਏ।
ਵੈਰੀ ਚਾਰੇ ਪਾਸਿਆਂ ਤੋਂ ਮਾਸ ਰਗੇ ਨੋਚ ਨੇ।
ਪਾਈਆਂ ਨੇ ਗਦਾਰਾਂ ਨਾਲ ਲੀਡਰਾਂ ਨੇ ਯਾਰੀਆਂ।
ਜਿਨ੍ਹਾਂ ਉੱਤੇ ਕੌਮ ਦੇ ਉਜਾੜਿਆਂ ਦੇ ਦੋਸ਼ ਨੇ।
ਧਰਮ ਸਥਾਨ ਢਾਹੇ, ਗਲਾਂ ਵਿੱਚ ਟਾਇਰ ਪਾਏ।
ਭੁੱਲੇ ਅਹਿਸਾਨ ਅਹਿਸਾਨ ਫਰਾਮੋਸ਼ ਨੇ।
ਧੱਕੇ ਖਾਂਦੇ ਲੰਘੀਆਂ ਅਦਾਲਤਾਂ 'ਚ ਉਮਰਾਂ ਨੇ।
ਕੱਖ ਨਹੀਂਓ ਬਣਿਆ ਸਬੂਤ ਭਾਵੇਂ ਠੋਸ ਨੇ।
ਕਾਤਲ ਬੇਖੌਫ ਹੋ ਕੇ ਘੁੰਮਦੇ ਨੇ ਸੜਕਾਂ ਤੇ।
ਕੱਟਦੇ ਸਜ਼ਾਵਾਂ ਜੇਲ੍ਹਾਂ ਵਿੱਚ ਨਿਰਦੋਸ਼ ਨੇ।
ਸਾਡੀ ਬਰਬਾਦੀ ਦੀਆਂ ਰਚੀਆਂ ਨੇ ਸਾਜ਼ਿਸ਼ਾਂ।
ਤਾਈਓ ਤਾਂ ਪੰਜਾਬ ਵਿੱਚ ਨਸ਼ੇ ਦਿੱਤੇ ਝੋਕ ਨੇ।
ਠੇਕਿਆਂ ਤੇ ਡੇਰਿਆਂ ਦਾ ਵਿਛਿਆ ਏ ਜਾਲ ਸਾਰੇ।
ਗੁਰੂ ਬਣੇ ਬੈਠੇ ਲੁੱਚੇ ਬੇਈਮਾਨ ਲੋਕ ਨੇ।
ਨਸ਼ੇ ਦੇ ਵਪਾਰੀ, ਚੋਰ, ਠੱਗ ਤੇ ਪਖੰਡੀ ਸਾਧ। ਨਸ਼ੇ ਦੇ ਵਪਾਰੀ, ਚੋਰ, ਠੱਗ ਤੇ ਪਖੰਡੀ ਸਾਧ।
ਸ਼ੈ ਸਰਕਾਰੀ ਉੱਤੇ ਲੁੱਟਦੇ ਵੇ ਰੋਕ ਨੇ। ਸ਼ੈ ਸਰਕਾਰੀ ਉੱਤੇ ਲੁੱਟਦੇ ਵੇ ਰੋਕ ਨੇ।
ਜ਼ਾਲਮਾਂ ਉਜਾੜਿਆ ਤੇ ਯਾਰਾਂ ਨੇ ਵੀ ਮਾਰਿਆ ਹੈ।
ਵੈਰੀਆਂ ਤੋਂ ਵੱਧ ਸਾਨੂੰ ਆਪਣਿਆਂ ਤੇ ਰੋਸ ਨੇ।
ਲਵਾਂਗੇ ਆਜ਼ਾਦੀ ਕਦੇ, ਹਿੱਕ ਠੋਕ ਕੇ ਆਖਦੇ ਸੀ।
ਕਿੱਥੇ ਗਈਆਂ ਅਣਖਾਂ, ਉਹ ਕਿੱਥੇ ਗਏ ਜੋਸ਼ ਨੇ।
ਕੀਤਾ ਸਮਝੌਤਾ ਇਹਨਾਂ ਲੱਖਾਂ ਸਿੰਘ ਮਰਵਾ ਕੇ।
ਜਿੱਤੀ ਜੰਗ ਹਾਰਨ ਦੇ ਨਾ ਕੋਈ ਅਫਸੋਸ ਨੇ।
ਕੁਰਸੀ ਤੋਂ ਬਿਨਾਂ ਹੋਰ ਕੁਝ ਵੀ ਨਾ ਯਾਦ ਰਿਹਾ।
ਫਰਜ਼ ਭੁਲਾ ਤੇ ਗੰਦੀ ਸਿਆਸਤ ਦੀ ਸੋਚ ਨੇ।
ਕੌਮ ਦੇ ਹੱਕਾਂ ਦੀ ਜੇ ਕਰਦਾ ਏ ਗੱਲ ਕੋਈ,
ਖਾੜਕੂ ਦੀ ਮੋਹਰ ਉਹਦੇ ਮੱਥੇ ਦਿੰਦੇ ਠੋਕ ਨੇ।
ਸੱਚ ਕਹਿਣ ਤੇ ਵੀ ਪ੍ਰੀਤ ਲੱਗੀਆਂ ਪਾਬੰਦੀਆਂ ਨੇ। ਸੱਚ ਕਹਿਣ ਤੇ ਵੀ ਪ੍ਰੀਤ ਲੱਗੀਆਂ ਪਾਬੰਦੀਆਂ ਨੇ।
ਚੁੱਪ ਨੇ ਜ਼ੁਬਾਨਾਂ ਤਾਈਓ ਕਲਮਾਂ ਖਾਮੋਸ਼ ਨੇ। ਚੁੱਪ ਨੇ ਜ਼ੁਬਾਨਾਂ ਤਾਈਓ ਕਲਮਾਂ ਖਾਮੋਸ਼ ਨੇ।